ਕੀ ਨਾਮ ਆ ਜੀ ਤੁਹਾਡਾ?
ਮੁਹੰਮਦ ਹੁਸੈਨ।
ਬਸ਼ੀਰ ਅਹਿਮਦ।
ਜਿਹੜਾ ਪਿੰਡ ਸੀ ਪਿਛਲਾ ਤੁਹਾਡਾ ਹਿੰਦੁਸਤਾਨ ਦਾ?
ਮੁਹੰਮਦ ਹੁਸੈਨ, ਬਾਪ ਦਾ ਨਾਂ ਨੱਥੂ ਤਾ।
ਭੱਟੀਆਂ।
ਨੱਥੂ ਸੀਗਾ ਜੀ। ਉਹ ਹਿੰਦੁਸਤਾਨ 'ਚ ਜਿਹੜਾ ਪਿੰਡ ਸੀ ਤੁਹਾਡਾ, ਉਹਦੇ ਬਾਰੇ ਜ਼ਰਾ ਦੱਸਿਓ ਦੋ।
ਹਾਂ,
ਭੱਟੀਆਂ।
ਇਹ ਬੜੀ ਮਕੌੜੀ ਸੀਗੀ, ਵੱਡੀ ਮਕੌੜੀ।
ਇਹਨਾਂ ਨੂੰ ਪੁੱਛ। ਹਾਂਜੀ। ਅੱਛਾ ਜੀ।
ਹਾਂ, ਇਹ ਜ਼ਿਲ੍ਹਾ ਅੰਬਾਲਾ ਸੀ ਉਸ ਵਕਤ, ਤਹਿਸੀਲ ਰੋਪੜ ਦੀ।
ਇਹਦਾ ਜ਼ਿਲ੍ਹਾ ਕਿਹੜਾ ਸੀ ਜੀ? ਰੋਪੜ ਸੀ। ਤੁਹਾਡਾ ਘਰ ਕਿੱਥੇ ਕੁ ਸੀ ਮਕੌੜੀ ਦੇ ਵਿੱਚ? ਵੱਡੀ ਮਕੌੜੀ ਸੀ, ਛੋਟੀ ਮਕੌੜੀ ਸੀ?
ਬੜੀ ਮਕੌੜੀ।
ਅੱਛਾ ਜੀ।
ਘਰ ਸਾਡਾ ਜਿਹੜਾ ਉਰਲੇ ਪਾਸੇ ਖੂਹ ਸੀਗਾ ਨਾ, ਮਸਜਿਦ ਤੋਂ ਸਿੱਧੀ ਗਲੀ ਆਈ ਹੈ, ਤਾਂ ਖੂਹ ਸੀ, ਖੂਹ ਦੇ ਮੋਹਰੇ ਸੀਗਾ ਘਰ।
ਅੱਛਾ ਜੀ। ਹਾਂਜੀ। ਅੱਛਾ ਜੀ। ਤੇ ਉੱਥੇ ਹੋਰ ਕੋਈ ਜਿਹੜਾ ਕੋਈ ਚੁਬਾਰਾ ਜਿਹਾ ਤੁਸੀਂ ਦੱਸਦੇ ਸੀ, ਉਹ?
ਉਹ ਚੁਬਾਰਾ ਤਹਿਸੀਲਦਾਰਾਂ ਦਾ ਵੱਜਦਾ ਸੀ ਉਹ।
ਉਹਨਾਂ ਦਾ ਨਾਮ ਕੀ ਸੀਗਾ ਜੀ?
ਅਬਦੁਲ ਗਫੂਰ।
ਅਬਦੁਲ ਗਫੂਰ ਸੀ। ਤੇ ਲੰਬੜਦਾਰ ਕਿਹੜੇ ਕਿਹੜੇ ਸੀ ਉੱਥੇ ਜੀ?
ਨੰਬਰਦਾਰ ਸੀ ਕਰਮ ਲਾਹੀ, ਤੇ ਕਰਮ ਲਾਹੀ ਜੱਟਾਂ ਦਾ ਤਾ ਤੇ ਰਜਪੂਤਾਂ ਦਾ ਨੱਥੂ ਖਾਂ ਦਾ।
ਅੱਛਾ ਜੀ। ਨੱਥੂ ਖਾਂ ਸੀਗਾ। ਤੇ ਤੁਹਾਡੀ ਜ਼ਮੀਨ ਕਿੱਧਰਲੀ ਸਾਈਡ ਤੇ ਸੀਗੀ ਜੀ?
ਸਾਡੀ ਜ਼ਮੀਨ ਕੁਛ ਤਾਂ ਟੋਟਿਆਂ 'ਚ ਸੀਗੀ ਜੀ, ਕੋਈ ਛੋਟੀ ਮਕੌੜੀ ਵੱਲ ਸੀਗੀ, ਕੋਈ ਚੱਕ ਵੱਲ ਪੈਂਦੀ ਸੀ, ਚੱਕ ਕਰਮਾ ਵੱਜਦਾ ਸੀ।
ਅੱਛਾ ਜੀ। ਅੱਛਾ ਜੀ। ਸਹੀ। ਤੇ ਉੱਥੇ ਕੀ ਬਾਗ ਬੂਗ ਲੱਗੇ ਸੀ, ਕੀ ਸੀ?
ਬਾਗ ਲੱਗੇ ਹੋਏ ਸੀਗੇ।
ਇਹ ਜਿਹੜਾ ਚੱਕ ਕਰਮਾਂ ਵੱਲ ਤੁਹਾਡੀ ਜ਼ਮੀਨ ਸੀ, ਉੱਥੇ ਕਾਹਦਾ ਬਾਗ ਸੀ?
ਉਹ ਉੱਧਰ ਉਹਦੇ 'ਚ ਅੰਬਾਂ ਦਾ ਬਾਗ ਸੀਗਾ। ਜਿਹੜੀ ਛੋਟੀ ਮਕੌੜੀ ਸੀ, ਉੱਧਰ ਬੇਰੀਆਂ ਦਾ ਬਾਗ ਸੀਗਾ।
ਜਿਹੜੀ ਛੋਟੀ ਮਕੌੜੀ ਸੀ? ਅੱਛਾ ਜੀ। ਇਹ ਜਦੋਂ ਪਾਕਿਸਤਾਨ ਬਣਿਆ ਤੁਹਾਡੀ ਕਿੰਨੀ ਉਮਰ ਸੀ ਜੀ?
ਮੇਰੀ ਉਮਰ ਜੀ 12 ਕੁ ਸਾਲ ਸੀ।
ਅੱਛਾ, ਉੱਥੇ ਸਾਰੇ ਮੁਸਲਮਾਨ ਹੀ ਬੈਠੇ ਸੀ ਜਾਂ ਹੋਰ?
ਮੁਸਲਮਾਨ ਬੈਠੇ ਸੀਗੇ, ਕੁਛ ਰਜਪੂਤਾਂ ਦੇ ਘਰ ਸੀ ਪੰਜ ਚਾਰ, ਦੋ ਤਿੰਨ ਘਰ ਦਰਵੇਸ਼ਾਂ ਦੇ ਤੇ ਜਿਹੜੇ ਫਕੀਰ ਤੇ
ਅੱਛਾ ਜੀ। ਅੱਛਾ ਜੀ। ਉਹਨਾਂ ਦੇ ਕੋਈ ਸਿਆਣਿਆਂ ਦੇ ਨਾਂ ਤੁਹਾਨੂੰ ਯਾਦ ਹੋਣ ਜੀ?
ਛੱਜੂ ਖਾਂ ਦਾ ਦਰਵੇਸ਼ ਤਾ।
ਅੱਛਾ ਜੀ। ਨਹੀਂ, ਜਿਹੜੇ ਉੱਥੇ
ਜਿਹੜੇ ਚਮਾਰ ਸੀਗੇ ਉਹਨਾਂ ਦੇ ਵਿੱਚ ਪ੍ਰਭੂ ਪ੍ਰਭੂ ਕਹਿੰਦੇ ਸੀਗੇ।
ਅੱਛਾ ਜੀ।
ਹਾਂ।
ਸਹੀ। ਤੇ ਉੱਥੇ ਕੀ ਕਰਦੇ ਸੀ ਤੁਸੀਂ, ਖੇਤੀਬਾੜੀ ਕਰਦੇ ਸੀ ਜਾਂ?
ਖੇਤੀਬਾੜੀ ਕੌਣ ਕਰਦਾ ਸੀ? ਵਾਲਦ ਸਾਹਿਬ ਜਿਹੜੇ ਅੰਮ੍ਰਿਤਸਰ ਕੰਮ ਕਰਦੇ ਤੇ ਤੇ ਜਿਸ ਮੌਸਮ ਸਿਰ ਜਾ ਕੇ ਆਪਣਾ ਕੋਈ ਫਸਲ ਫਸਲ ਗੱਡ ਲੈਂਦੇ ਤੇ।
ਅੱਛਾ ਜੀ। ਹਾਂਜੀ। ਤੇ ਜਦੋਂ ਤੁਸੀਂ ਆਏ ਆ ਇੱਥੇ ਪਾਕਿਸਤਾਨ ਤੇ ਰਾਸਤੇ ਤੁਹਾਨੂੰ ਪਤਾ ਹੋਣਾ ਕਿਵੇਂ ਕਿਵੇਂ ਮੁਸ਼ਕਲਾਂ, ਕੋਈ ਦੋ ਚਾਰ ਗੱਲਾਂ ਦੱਸੋ ਜੀ।
ਉਹ ਸਾਨੂੰ ਸਾਡੇ ਵਾਲਦ ਸਾਹਿਬ ਨਾਨਕੀ ਛੱਡ ਗਏ ਤੇ ਮੋਹਨ ਮਾਜਰੇ, ਤੇ ਆਪ ਫਿਰ ਵਾਪਸ ਚਲੇ ਗਏ ਤੇ ਉਹ ਕੁਰਾਲੀ ਦੇ ਕੰਮ ਵਿੱਚ ਤੇ ਅਸੀਂ ਲੁਧਿਆਣੇ ਦੇ ਕੰਮ ਵਿੱਚ।
ਅੱਛਾ ਜੀ। ਹਾਂਜੀ। ਅੱਛਾ ਜੀ।
ਉੱਥੇ ਲੁਧਿਆਣੇ ਤੋਂ ਫਿਰ ਆ ਕੇ ਲਾਹੌਰ ਸਾਡਾ ਫੁੱਫੜ ਹੁੰਦਾ ਸੀ ਰੇਲਵੇ 'ਚ, ਤੇ ਉੱਥੇ ਆ ਕੇ ਅਸੀਂ ਇਕੱਠੇ ਹੋ ਗਏ।
ਤੇ ਅੱਛਾ ਜੀ। ਹਾਂਜੀ।
ਉੱਥੋਂ ਆ ਕੇ ਫਿਰ ਅਸੀਂ 83 ਚੱਕ ਹੈ ਗਿੱਲਾ ਵੱਜਦਾ।
ਅੱਛਾ ਜੀ। ਹਾਂਜੀ।
ਉਹ ਮਹੀਨਾ ਕੁ ਅਸੀਂ ਉੱਥੇ ਰਹੇ, ਫਿਰ ਉੱਥੇ ਤੇ ਆ ਕੇ ਇੱਥੇ ਆ ਗਏ ਇਹ ਚੱਕ 'ਚ।
ਇਹ ਇੱਥੇ ਹੁਣ ਕਿਹੜੇ ਪਿੰਡ 'ਚ ਤੁਸੀਂ ਰਹਿੰਦੇ ਆ ਜੀ?
720 ਚੱਕ ਹੈ ਜੀ।
ਇਹ ਕਿਹੜਾ ਜ਼ਿਲ੍ਹਾ ਲੱਗਦਾ ਜੀ ਇਹਨੂੰ?
ਇਹਨੂੰ ਜ਼ਿਲ੍ਹਾ ਟੋਭਾ ਲੱਗਦਾ।
ਹਾਂਜੀ। ਤੇ ਉਸ ਟਾਈਮ ਤਹਿਸੀਲ ਇਹਦੀ ਟੋਭਾ ਸੀ ਜੀ?
ਤੇ ਉਸ ਵੇਲੇ ਤਹਿਸੀਲ ਟੋਭਾ ਸੀਗੀ,
ਹਾਂ, ਉਦੋਂ ਤਹਿਸੀਲ ਟੋਬਾ ਸੀ, ਜ਼ਿਲ੍ਹਾ ਫੈਸਲਾਬਾਦ।
ਜ਼ਿਲ੍ਹਾ ਲਾਇਲਪੁਰ ਸੀਗਾ ਜੀ?
ਜ਼ਿਲ੍ਹਾ ਲਾਇਲਪੁਰ ਸੀਗਾ, ਹੁਣ ਉਹ ਫੈਸਲਾਬਾਦ ਵੱਜਦਾ।
ਲਾਇਲਪੁਰ ਸੀ। ਹੁਣ ਤਹਿਸੀਲ ਇਹਦੀ ਪੀਰ ਮਹੱਲ ਹੋ ਗਈ। ਹਾਂਜੀ।
ਤਹਿਸੀਲ ਪੀਰ ਮਹੱਲ।
ਹਾਂਜੀ, ਹੁਣ ਤੁਸੀਂ ਇੱਥੇ ਰਹਿੰਦੇ ਆ, ਠੀਕ।
ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਕੂਲ ਹੈ, ਸਰਕਾਰੀ ਪ੍ਰਾਇਮਰੀ ਸਕੂਲ Makori Kalan. ਇਹ ਲਹਿੰਦੇ ਪਾਸੇ ਬਣਿਆ ਹੋਇਆ, ਠੀਕ ਹੈ ਜੀ। ਇਹ ਉੱਤਰ ਦੀ ਫਿਰਨੀ ਹੈ ਇਹ Makori Kalan ਦੀ। ਇੱਥੇ ਗੁਰਦੁਆਰਾ ਸਾਹਿਬ ਹੈ, ਵੱਡੀ ਮਕੌੜੀ ਕਹਿੰਦੇ ਜਿਹਨੂੰ। ਜ਼ਿਲ੍ਹਾ ਅੰਬਾਲਾ ਦਾ ਪਿੰਡ ਹੁੰਦਾ ਸੀ ਇਹ 47 ਦੇ ਟਾਈਮ, ਅੱਜ ਕੱਲ੍ਹ ਜ਼ਿਲ੍ਹਾ ਰੋਪੜ ਹੈ ਇਹਦਾ, ਠੀਕ ਹੈ ਜੀ। ਇਹ ਉੱਤਰ ਦੀ ਫਿਰਨੀ, ਇਹ ਫਿਰਨੀ ਹੈ, ਇਹ ਲਹਿੰਦੇ ਪਾਸੇ ਦੀ ਫਿਰਨੀ ਹੈ, ਠੀਕ ਹੈ ਜੀ। ਪਿੰਡ ਹੈ ਇਹ Makori Kalan. ਇਹ ਸਕੂਲ ਦਾ ਗੇਟ, ਸਰਕਾਰੀ ਪ੍ਰਾਇਮਰੀ ਸਕੂਲ, ਠੀਕ ਹੈ ਜੀ। ਇੱਕ ਇਹ ਗਲੀ ਮੁੜਦੀ ਹੈ ਵਿੱਚ ਨੂੰ, ਇੱਥੋਂ ਆਪਾਂ ਮੁੜ ਕੇ ਚੱਲਦੇ ਹਾਂ, ਠੀਕ ਹੈ। ਇਹ ਲਹਿੰਦੇ ਪਾਸੇ ਖੇਤ, ਇਹ ਗਲੀਆਂ ਪਿੰਡ ਮਕੌੜੀ, ਠੀਕ ਹੈ ਜੀ। ਇਹ ਮਸਜਿਦ ਬੜੀ ਮਕੌੜੀ ਦੀ, ਠੀਕ ਹੈ ਜੀ। ਇਹ ਨਾਲ ਖੂਹ ਵੀ ਹੈ, ਇਹ ਖੂਹ ਹੈ ਤੇ ਮਸਜਿਦ। ਬਰੋਟਾ ਲੱਗਿਆ ਹੋਇਆ ਇਹ 'ਚ ਬਹੁਤ ਭਾਰੀ। ਇੱਕ ਹੋਰ ਦਰਖਤ ਹੈ, ਇਹਦਾ ਨਾਮ ਨਹੀਂ ਸਾਨੂੰ ਪਤਾ ਕੀ ਹੈ। ਦੋ ਦਰਖਤ ਨੇ ਪੁਰਾਣੇ, ਠੀਕ ਹੈ ਜੀ। ਇੱਥੋਂ ਇਹ ਰਸਤਾ ਇੱਧਰ ਨੂੰ ਚਲੇ ਜਾਂਦਾ, ਠੀਕ ਹੋ ਗਿਆ। ਮੈਂ ਖੜ੍ਹਿਆ ਗੁਰਦੁਆਰਾ ਸਾਹਿਬ ਦੇ ਕੋਲ ਤੇ ਨਾਲ ਇਹ ਡਿਸਪੈਂਸਰੀ ਹੈ ਦਵਾਈਆਂ ਦੀ, ਠੀਕ ਹੈ ਜੀ। ਇੱਕ ਸਕੂਲ ਇਹ ਹੈ ਤੇ ਬਾਉਂਡਰੀ ਹੋਈ ਵੀ, ਗੇਟ ਲੱਗਿਆ ਵਾ, ਠੀਕ ਹੈ ਜੀ। ਇਹ ਰਸਤਾ ਰੋਪੜ ਨੂੰ ਨਿਕਲ ਜਾਂਦਾ Makori Kalan ਤੋਂ, ਠੀਕ ਹੈ ਜੀ। ਅੱਗੇ ਕੁਛ ਬਣਿਆ ਵਾ, ਦੇਖਦੇ ਕੀ ਹੈ। ਖੇੜਾ ਬਣਾਇਆ ਵਾ ਸ਼ਾਇਦ, ਠੀਕ ਹੈ ਜੀ। ਪਿੱਪਲ ਲੱਗਿਆ ਵਾ ਲਾ ਕੇ ਇਹਦੇ, ਠੀਕ ਹੈ ਜੀ। ਇਹ ਉੱਤਰ ਦੀ ਸਾਈਡ ਹੈ। ਇਹ ਫਿਰਨੀ ਹੈ ਚੜ੍ਹਦਾ ਪਾਸਾ, ਠੀਕ ਹੈ ਜੀ। ਇਹ ਘਰ ਚੜ੍ਹਦੇ ਪਾਸੇ ਦੇ ਨੇ, ਠੀਕ ਹੈ ਜੀ। ਇਹ ਪਿੰਡ ਹੈ Makori Kalan, ਠੀਕ ਹੈ। ਵੱਡੀ ਮਕੌੜੀ ਕਹਿੰਦੇ ਜਿਹਨੂੰ, ਜ਼ਿਲ੍ਹਾ ਅੰਬਾਲਾ ਦਾ ਇਹ ਪਿੰਡ ਹੋਇਆ ਕਰਦਾ ਸੀ, ਅੱਜ ਕੱਲ੍ਹ ਰੋਪੜ ਜ਼ਿਲ੍ਹੇ 'ਚ ਹੈ।
ਠੀਕ ਹੋ ਗਿਆ। ਆਹ ਚੜ੍ਹਦੇ ਪਾਸੇ ਤੋਂ ਨਾ ਇਹ ਗਲੀ ਜਾਂਦੀ ਸੀ ਜਿਹੜੀ ਮਸਜਿਦ ਤੋਂ ਨਿਕਲਦੀ ਸੀ। ਠੀਕ ਹੈ ਜੀ, ਸਾਹਮਣੇ ਮਸਜਿਦ ਵੀ ਦਿਖਦੀ ਹੈ ਫੇਰ। ਠੀਕ ਹੈ ਜੀ। ਆਹ ਗਲੀ ਹੈ ਜਿਹੜੀ ਮੁੜਦੀ ਇੱਥੋਂ। ਇਹ ਰਸਤਾ ਅੱਗੇ ਲੰਘ ਜਾਂਦਾ ਹੈ ਤੇ ਅਸੀਂ ਖੜੇ ਹਾਂ ਚੜ੍ਹਦੇ ਪਾਸੇ। ਇਹ ਚੜ੍ਹਦੇ ਪਾਸੇ ਦੀਆਂ ਪੈਲੀਆਂ। ਠੀਕ ਹੈ ਜੀ, ਇਹ ਚੜ੍ਹਦੇ ਪਾਸੇ ਦੀਆਂ ਪੈਲੀਆਂ। ਇੱਧਰੋਂ ਪਿੰਡ ਇਦਾਂ ਦਾ ਦਿਖਾਈ ਦੇ ਰਿਹਾ ਮਕੌੜੀ। ਠੀਕ ਹੈ ਜੀ, ਮਕੌੜੀ ਪਿੰਡ। ਇਹ ਆਹ ਪੱਕੀ ਹੈ ਜਿਹੜੀ, ਇਹ ਚੜ੍ਹਦੇ ਪਾਸੇ ਦੀ ਫਿਰਨੀ ਹੈ। ਠੀਕ ਹੈ ਜੀ, ਇਹ ਲਹਿੰਦੇ ਪਾਸੇ, ਇਹ ਦੱਖਣ ਦੀ ਫਿਰਨੀ ਹੈ ਇਹ। ਠੀਕ ਹੈ ਜੀ, ਪਿੰਡ Makori Kalan, ਵੱਡੀ ਮਕੌੜੀ ਕਹਿੰਦੇ ਜਿਹਨੂੰ। ਠੀਕ ਹੈ ਜੀ। ਆਹ ਪਿੰਡ ਦੇ ਦੱਖਣ ਤਰਫ ਤੇ ਆਹ ਤੁਸੀਂ ਦੇਖ ਰਹੇ ਹੋ ਇੱਕ ਕਬਰ ਹੈ। ਹਾਂ, ਕਬਰ ਦਰਬਾਰ ਜਿਹਾ ਬਣਾਇਆ ਹੋਇਆ ਹੈ ਤੇ ਵਿੱਚ ਤਾਂ। ਠੀਕ ਹੈ ਜੀ, ਇਹ ਬਾਅਦ ਦੀ ਹੈ, 47 ਤੋਂ ਬਾਅਦ ਬਣੀ ਹੈ। ਠੀਕ ਹੈ ਜੀ, ਇਹ ਪੈਲੀਆਂ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ, ਇਹ ਫਿਰਨੀ ਹੈ ਚੜ੍ਹਦੇ ਪਾਸੇ ਦੀ, ਹਾਂ, ਬੜੀ ਮਕੌੜੀ ਦੇ ਵਿੱਚ, Makori Kalan. ਇਹ ਖੂਹ ਹੈ ਜੀ ਪਿੰਡ Makori Kalan ਦੇ ਵਿੱਚ। ਠੀਕ ਹੈ ਜੀ, ਤੇ ਪਾਣੀ ਹੈਗਾ ਜੀ ਇਹ 'ਚ? ਪਾਣੀ ਹੈਗਾ ਏ, ਲੇਕਿਨ ਹੁਣ ਵਰਤਦਾ ਕੋਈ ਨਹੀਂ, ਛੱਤ ਪਾਤੀ ਕਿਤੇ। ਠੀਕ ਹੈ। ਇਹ ਗਲੀ ਸੀ ਜਿਹੜੀ ਲਹਿੰਦੇ ਪਾਸੇ ਤੇ ਆਉਂਦੀ ਸੀ ਤੇ ਇਸ ਤਰਫ ਚੜ੍ਹਦਾ ਪਾਸਾ ਸੀ। ਠੀਕ ਹੈ ਜੀ, ਇਹ ਸਾਹਮਣੇ ਦੇ ਘਰ ਇਹਨਾਂ ਦੇ ਤੇ ਇੱਕ ਇਸ ਤਰਫ ਲਹਿੰਦੇ ਪਾਸੇ। ਇੱਥੋਂ ਖੜ ਕੇ ਜਦ ਦੇਖੀਏ ਤਾਂ ਗਲੀ ਮੁੜਦੀ ਹੈ ਛੋਟੀ ਜਿਹੀ ਤੇ ਇੱਕ ਗਲੀ ਇੱਥੋਂ ਮੁੜ ਜਾਂਦੀ ਹੈ। ਠੀਕ ਹੈ ਜੀ, ਇਹ ਹੈ ਚੜ੍ਹਦਾ ਪਾਸਾ ਇੱਧਰਲੀ ਤਰਫ ਮਸਜਿਦ ਵਾਲਾ। ਠੀਕ ਹੈ ਜੀ, ਇਹ ਗਲੀ ਦੱਖਣ ਦੀ ਤਰਫ ਨੂੰ ਹਰੀਜਨ ਬਸਤੀ ਵੱਲ ਨੂੰ ਚਲੀ ਜਾਂਦੀ ਹੈ। ਇੱਕ ਇਹ ਖੂਹ ਹੈ ਵੱਡੀ ਮਕੌੜੀ ਦੇ ਵਿੱਚ, ਇਹਤੇ ਵੀ ਜਾਲ ਰੱਖਤੇ ਆ। ਇਹ ਸੀ ਹਰੀਜਨ ਬਸਤੀ, ਜਿਹੜੇ ਕੰਮੀ ਲੋਕ ਸੀ ਨਾ, ਉਹਨਾਂ ਦੇ ਘਰ ਵਿੱਚ ਹੁੰਦਾ ਸੀ। ਤੇ ਇਹਦੇ ਵਿੱਚ ਪਾਣੀ ਹੈਗਾ ਜੀ। ਠੀਕ ਹੈ ਜੀ। ਇਹ ਗਲੀ ਹੇਠਾਂ ਨੂੰ ਚਲੀ ਜਾਂਦੀ। ਸਾਡੇ ਸਾਹਮਣੇ ਖੜੇ ਲੰਬੜਦਾਰ ਜੀ ਇਸ ਪਿੰਡ ਦੇ। ਹਾਂ, ਠੀਕ ਹੈ ਜੀ। ਤੇ ਕੀ ਕਹਿੰਦੇ?
1987 ਦੇ ਬਾਅਦ ਦਾ।
ਕੋਈ ਨਹੀਂ।
ਬਾਅਦ ਵਿੱਚ ਜਹੂਰ ਸਾਹਿਬ, ਤੁਸੀਂ ਦੇਖ ਰਹੇ ਸਾਹਮਣੇ ਇਹ ਖੂਹ ਵਾਲਾ ਮੋੜ ਹੈ, ਇਹ ਗਲੀ ਆ ਗਈ। ਆਪਾਂ ਜਦੋਂ ਗਲੀ ਤੋਂ ਇਹ ਮੁੜਦੇ ਨਾ, ਆਹ ਗਲੀ ਮੁੜਦੀ ਹੈ ਦੱਖਣ ਦੀ ਤਰਫ ਨੂੰ। ਇਹ ਚੁਬਾਰਾ ਹੁੰਦਾ ਸੀ ਤਹਿਸੀਲਦਾਰ ਦਾ ਘਰ, ਜਿਹੜਾ ਤੁਸੀਂ ਕਹਿ ਰਹੇ ਹੋ, ਇਹ ਚੁਬਾਰਾ ਇੱਥੇ ਹੁੰਦਾ ਸੀ ਚੁਬਾਰਾ। ਠੀਕ ਹੈ, ਇਹ ਘਰ ਸੀ, ਤੁਹਾਨੂੰ ਦਿਖਾ ਦਿੰਦੇ। ਆਹ ਨਵੀਂ ਬਣਾ ਲਈ ਇਹਨਾਂ ਨੇ, ਢਾਹ ਕੇ ਨਵਾਂ ਘਰ ਬਣਾ ਲਿਆ। ਹਾਂ, ਇਹ ਲਓ ਜੀ। ਠੀਕ ਹੈ। ਇਹ ਹੁਣ ਨਵਾਂ ਘਰ ਬਣ ਗਿਆ ਇੱਥੇ, ਚੁਬਾਰੇ ਵਾਲਾ ਢਹਿ ਚੁੱਕਿਆ ਇਹ। ਠੀਕ ਹੈ ਜੀ, ਇਹ ਹੁੰਦਾ ਜੀ ਤਹਿਸੀਲਦਾਰ ਦਾ ਘਰ। ਠੀਕ ਹੈ ਜੀ, ਆਹ ਗੇਟ ਹੈ ਤੇ ਆਹ ਗਲੀ ਹੈ। ਤੇ ਚੁਬਾਰੇ ਵਾਲੀ ਜਗ੍ਹਾ ਜਿੱਥੇ ਆਹ ਮੰਜਾ ਪਿਆ, ਆਹ ਚੁਬਾਰੇ ਵਾਲੀ ਜਗ੍ਹਾ ਸੀ। ਠੀਕ ਹੈ ਜੀ, ਹੁਣ ਵਿਹੜਾ ਹੈ ਇਸ ਜਗ੍ਹਾ ਤੇ। ਹਾਂ, ਹੱਤਾ ਇੱਕ ਹੈ ਇਹ ਸਾਰਾ ਤਹਿਸੀਲਦਾਰ ਵਾਲਾ ਜਿਹੜਾ ਘਰ ਕਿਹਾ ਜੀ ਤੁਸੀਂ। ਠੀਕ ਹੋ ਗਿਆ ਜੀ।
ਮੈਂ ਕਿਹਾ ਇੱਕ ਹੈਗਾ।
ਜ਼ਹੂਰ ਦਾ ਬ੍ਰਦਰ ਨਹੀਂ ਬੋਲਦਾ ਤੂੰ?
ਹੈਲੋ।
ਸਾਗਰ ਬੋਲ ਰਿਹਾ।
ਹੈਲੋ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਤੁਹਾਡਾ ਨਾਂ ਕੀ ਹੈ ਜੀ?
ਮੁਨਸ਼ੀ ਰਾਮ।
ਮੁਨਸ਼ੀ ਰਾਮ, ਤੁਹਾਡੇ ਪਿਤਾ ਜੀ ਦਾ ਨਾਮ ਜੀ?
ਪ੍ਰਭੂ।
ਅੱਛਾ ਜੀ, ਤੁਹਾਡੇ ਦਾਦਾ ਜੀ ਦਾ ਨਾਮ?
ਨਰਾਇਣ।
ਅੱਛਾ ਜੀ, ਤੁਸੀਂ ਕਿੱਥੇ ਦੇ, ਜਿਹੜੇ ਪਿੰਡ 'ਚ ਰਹਿੰਦੇ, ਉਹਦਾ ਨਾਂ ਕੀ ਹੈ ਜੀ?
ਪਹਿਲਾਂ ਰਹਿੰਦੇ ਤੇ ਭੱਦਲ ਵਿੱਚ।
ਹਾਂਜੀ।
ਫੇਰ ਭੱਦਲ ਤੇ ਇੱਥੇ ਆ ਗਏ ਬੁੜ੍ਹੇ।
ਮਕੌੜੀ।
ਮਕੌੜੀ ਵਿੱਚ।
ਅੱਛਾ, ਮਕੌੜੀ ਤੋਂ ਕਿੰਨੇ ਚਿਰ ਤੋਂ ਰਹਿੰਦੇ ਜੀ?
ਹੱਲਿਆਂ ਤੋਂ ਪਹਿਲਾਂ ਬਹੁਤ ਚਿਰ।
ਅੱਛਾ, ਠੀਕ ਹੈ ਜੀ।
ਹਾਂ।
ਤੇ ਮਤਲਬ ਇਹਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਕੀ ਜੀ? ਮਕੌੜੀ ਦੇ ਕੋਲ ਦੋ ਚਾਰ ਪਿੰਡਾਂ ਦੇ ਨਾਂ।
ਡਗੌਲੀ ਹੈ।
ਹਾਂਜੀ।
ਦੁੱਗਰੀ ਹੈ।
ਅੱਛਾ ਜੀ।
ਹੈ ਜੀ।
ਹਾਂਜੀ।
ਚੱਕ ਹੈ।
ਅੱਛਾ ਜੀ।
ਫਿਰ ਟੱਪਰੇ ਆ।
ਠੀਕ ਹੈ ਜੀ।
ਉੱਪਰਲੀ ਮਕੌੜੀ ਹੈ।
ਠੀਕ ਹੈ ਜੀ।
ਸੋਹੋ ਮਾਜਰਾ ਹੈ।
ਠੀਕ ਹੈ ਜੀ।
ਹਾਂ।
ਤੇ ਅੱਛਾ, ਜਿਹੜਾ ਤੁਹਾਡੀ ਕਿੰਨੀ ਕੁ ਉਮਰ ਹੈ ਜੀ?
ਹੈ ਜੀ?
ਜਦੋਂ ਹੱਲੇ ਪਏ ਤੁਹਾਡੀ ਕਿੰਨੀ ਕੁ ਉਮਰ ਸੀ ਜੀ?
25-26 ਸਾਲ ਦੀ ਸੀ ਮੇਰੀ।
ਅੱਛਾ ਜੀ। ਹਾਂ। ਜਿਹੜੇ ਪੁਰਾਣੇ ਮੁਸਲਮਾਨ ਫਿਰ ਤਾਂ ਰਹਿੰਦੇ ਤੇ ਉਹਨਾਂ ਨੂੰ ਜਾਣਦੇ ਹੋਣੇ ਤੁਸੀਂ ਇੱਥੇ?
ਆਹੋ ਜੀ।
ਅੱਛਾ ਜੀ।
ਹਾਂ।
ਠੀਕ ਹੈ, ਤੇ ਤੁਹਾਡੇ ਕੋਲ ਮੁਸਲਮਾਨਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਤਾ ਜੀ ਇਸ ਤਰ੍ਹਾਂ?
ਚੰਗਾ ਜੀ, ਬਹੁਤ ਵਧੀਆ।
ਕਿਹੜੀ ਕਿਹੜੀ ਕੌਮਾਂ ਰਹਿੰਦੀ ਸੀ ਜੀ ਇੱਥੇ?
ਇੱਥੇ ਰਹਿੰਦੇ ਤੇ ਤਿੰਨ ਕੌਮਾਂ, ਚਾਰ।
ਹਾਂਜੀ।
ਇੱਧਰ ਨੂੰ ਦੇਖ ਮੂੰਹ ਕਰਕੇ।
ਇੱਕ ਘਰ ਚੂੜਿਆਂ ਦਾ ਤਾ।
ਹਾਂਜੀ।
ਬਾਕੀ ਇੱਕ ਮਹੱਲਾ ਦਰਵੇਸ਼ਾਂ ਦਾ ਤਾ।
ਅੱਛਾ ਜੀ।
ਇੱਕ ਰੰਗੜਿਆਂ ਦਾ, ਰਜਪੂਤਾਂ ਦਾ।
ਠੀਕ ਹੈ ਜੀ।
ਬਾਕੀ ਜੱਟ ਤੇ।
ਠੀਕ ਹੈ, ਜੱਟ ਕਿਹੜੇ ਗੋਤ ਦੇ ਤੇ ਜੀ?
ਹੈ ਜੀ?
ਜੱਟ ਕਿਹੜੇ ਗੋਤ ਦੇ ਤੇ?
ਅਲੀ ਬਾਦੇ ਗੋਤ ਦੇ ਨੇ, ਗੋਤ ਗੂਤ ਨਹੀਂ ਮੈਂ ਜਾਣਦਾ। ਹਾਂ।
ਅੱਛਾ, ਠੀਕ ਹੈ ਜੀ।
ਹਾਂ ਜੀ।
ਤੇ ਹੋਰ ਤੁਹਾਡੇ ਕਿੱਦਾਂ ਆਉਣ ਜਾਣ ਕਿੱਦਾਂ ਦਾ ਇੱਕ ਦੂਸਰੇ ਦੇ?
ਬਹੁਤ ਵਧੀਆ।
ਵਿਆਹ ਸ਼ਾਦੀ ਜਾਂਦੇ ਤੇ ਜੀ?
ਸਾਰਾ ਹੀ।
ਅੱਛਾ ਜੀ।
ਹਾਂ।
ਹੋਰ ਕੋਈ ਫਰਕ ਤਾਂ ਨਹੀਂ ਤਾਂ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ?
ਨਾ। ਜਮਾਂ ਹੀ ਤਾਂ।
ਨਾਂ ਕਿਆ ਸੀ ਮੁਸਲਮਾਨਾਂ ਦਾ?
ਮੁਸਲਮਾਨਾਂ ਜਿਹੜੇ ਪੁਰਾਣੇ ਕੋਈ ਯਾਰ ਬੇਲੀ ਜਿਹੜੇ ਤੁਹਾਡੇ ਤੇ?
ਆਹੋ।
ਕੋਈ ਜਾਂ ਜਿਹਨਾਂ ਆਉਣ ਜਾਣ ਤੋਂ, ਉਹਦਾ ਨਾਂ ਕੀ ਸੀ?
ਇੱਕ ਦੇ ਨਾਂ ਤਾਂ ਜਿਸ ਘਰ ਵਿੱਚ ਇਹ ਲੰਬੜਦਾਰ ਰਹਿੰਦਾ।
ਹੈਲੋ।
ਹਾਂਜੀ।
ਮੌਲਾ।
ਮੌਲਾ ਜੀ, ਪੂਰਾ ਨਾਂ ਕਿਆ ਤਾ?
ਮੌਲੇ ਦਾ ਮੁੰਡਾ ਤਾਂ ਇਬਰਾਹੀਮ।
ਇਬਰਾਹੀਮ।
ਹਾਂ।
ਹੈਲੋ।
ਠੀਕ ਹੈ ਜੀ।
ਨਾਲਾਗੜ੍ਹ ਵਿਆਹਿਆ ਵਾ ਤਾ।
ਠੀਕ ਹੈ। ਤੇ ਜਿਹੜੇ ਜੱਟਾਂ ਦੇ ਘਰ ਤੇ?
ਹਾਂ, ਉਹ ਜੱਟਾਂ ਦੀ ਗੱਲ ਕਰ।
ਜਿਹੜੇ ਜੱਟਾਂ ਦੇ ਘਰ ਤੇ, ਉਹਨਾਂ ਚੋਂ ਕਿਸੇ ਦੇ ਨਾਂ ਪਤਾ ਜੀ?
ਹਾਂ ਜੀ, ਜੱਟਾਂ ਦੇ ਹੀ ਹੈ।
ਆ ਜੱਟਾਂ ਦੇ।
ਮੁਸਲਮਾਨਾਂ ਦੇ।
ਅੱਛਾ ਜੀ।
ਹਾਂ।
ਹੋਰ ਕਿਹਦੇ ਕੀ, ਹੋਰ ਕੋਈ ਹੋਰ ਬੇਲੀ ਦੇ ਨਾਮ?
ਨੱਥੀ ਦੇ ਸਮੈਲ ਤਾ।
ਨੱਥੀ ਦਾ ਸਮੈਲ, ਕਿਆ ਕੰਮ ਕਰਦੇ ਤੇ ਉਹ ਜੀ?
12 ਮੈਸਾਂ ਦੇ।
ਅੱਛਾ, ਖੇਤੀਬਾੜੀ ਔਰ ਡੰਗਰਾਂ ਦਾ ਹੀ, ਮਾਲ ਦਾ ਹੀ ਕਰਦੇ।
ਖੇਤੀਬਾੜੀ। ਹਾਂ।
ਠੀਕ ਹੈ ਜੀ।
ਜੱਗਾ।
ਅੱਛਾ ਜੀ। ਹੋਰ ਦੱਸ ਦਿਓ ਜਿਹੜੇ ਯਾਦ ਆ, ਦੱਸ ਦਿਓ।
ਹੈਂ?
ਜਿਹੜੇ ਯਾਦ ਆ ਤੁਹਾਨੂੰ, ਦੱਸ ਦਿਓ।
ਫਿਰ ਜੱਗੇ ਦਾ ਮੁੰਡਾ ਤਾ।
ਆਪਣਾ ਨਾਂ ਦੱਸਿਓ।
ਨਾਂ ਦੱਸਿਓ ਆਪਣਾ। ਮੁਹੰਮਦ ਹੁਸੈਨ ਜੀ।
ਮੁਹੰਮਦ ਹੁਸੈਨ ਨੂੰ ਜਾਣਦੇ ਤੇ ਜੀ?
ਹਾਂ।
ਹਲੋ।
ਹਾਂ।
ਮੁਨਸ਼ੀ ਰਾਮ ਬੋਲਦੇ।
ਮੈਂ ਨਹੀਂ ਫੜੇ ਕਦੀ ਵੀ। ਫੜਨਾ ਚਾਹੀਏ।
ਮੁਹੰਮਦ ਹੁਸੈਨ, ਤੁਹਾਡੇ ਪਿਤਾ ਜੀ ਦਾ ਨਾਮ ਕਿਆ ਤਾ ਜੀ?
ਪਿਤਾ ਜੀ।
ਮੁਹੰਮਦ, ਤੁਹਾਡੇ ਪਿਤਾ ਦਾ ਨਾਂ ਕੀ? ਨੱਥੂ ਦੇ ਮੁੰਡੇ ਤੇ ਜੀ ਮੁਹੰਮਦ ਹੁਸੈਨ।
ਹਾਂਜੀ।
ਨੱਥੂ ਦੇ ਨਹੀਂ। ਦਿੱਤਾ ਤਾ।
ਕਹਿ ਦਿੱਤਾ ਤਾਂ ਤੁਹਾਡੇ ਪਿਤਾ ਜੀ ਨੇ ਨਾ?
ਦਿੱਤਾ।
ਨੱਥੂ ਜੀ, ਨੱਥੂ।
ਕਹਿੰਦੇ ਨੱਥੂ ਦਾ ਜੀ, ਨੱਥੂ।
ਉਹ ਫਿਰ ਫਿਰ ਰੰਗੜਾ ਮਿਲ ਚਲੇ ਗਏ।
ਕੋਈ ਹੋਰ ਹੋਣਾ। ਹਾਂ, ਫਿਰ ਹੋਰ।
ਇਹ ਜੱਟ ਆ ਜੀ, ਜੱਟ ਆ ਤੁਸੀਂ? ਹੈਲੋ।
ਹਾਂਜੀ, ਹਾਂਜੀ, ਜੱਟ।
ਇਹ ਕਹਿੰਦੇ ਜੱਟ ਆ ਜੀ, ਹਾਂ। ਨੱਥੂ ਦਾ ਮਤਲਬ ਮੁਹੰਮਦ ਹੁਸੈਨ ਆ।
ਦਾਦੇ ਦਾ ਪੁੱਛ ਲੈ ਯਾਰ ਅੱਗੇ।
ਦਾਦੇ ਦਾ ਨਾਂ ਕੀ ਤੇ ਤੁਹਾਡੇ ਦਾਦੇ ਦਾ?
ਸੀਹਾਂ।
ਹਾਂਜੀ?
ਸੀਹਾਂ ਜੀ, ਸੀਹਾਂ।
ਸੀਹਾਂ, ਦਾਦੇ ਦਾ ਨਾਂ ਸੀਹਾਂ ਤਾ।
ਸੀਹਾਂ ਡਰਾਈਵਰ ਹੈਗਾ।
ਸੀਹਾਂ ਡਰਾਈਵਰ ਤਾ, ਡਰਾਈਵਰ?
ਸੀਹਾਂ ਡਰਾਈਵਰ ਤਾ।
ਨਹੀਂ ਜੀ।
ਹਾਂਜੀ।
ਕੀ ਕਰਦਾ ਸੀ? ਪਤਾ ਨਹੀਂ। ਸਾਤੇ ਪਹਿਲੇ ਫੌਤ। ਉਹ ਕਹਿੰਦੇ ਪਹਿਲੇ ਹੀ ਫੌਤ ਹੋ ਗਏ ਸੀ, ਮੈਨੂੰ ਨਹੀਂ ਪਤਾ ਕਿ ਕੀ ਕਰਦੇ ਸੀਗੇ।
ਉਹ ਕਹਿੰਦੇ ਪਹਿਲੇ। ਇਹ ਬਜ਼ੁਰਗ ਜਿਹੜੇ ਬੈਠੇ ਆ ਕਹਿੰਦੇ।
ਘਰ ਕਿਹਦੇ ਲਾਗ ਤਾ ਯਾਰ?
ਘਰ ਕਿਹਦੇ, ਘਰ ਦੱਸੋ ਜੀ, ਘਰ ਕਿਹਦੇ ਲਾਗ ਤਾ?
ਜਿਹਦੇ ਵੀ ਬੂਟਾ ਰਹਿੰਦਾ।
ਘਰ ਦੇ ਨੇੜੇ ਤੇੜੇ ਕੌਣ ਰਹਿੰਦਾ ਸੀ?
ਇਹ ਉਹ ਦੱਸੋ।
ਘਰ ਦੇ ਨਾਲ ਨਾਲ ਤਾਂ ਜੀ ਚੁਬਾਰਾ ਸੀ ਸਾਡੇ।
ਬਸ ਉਹੀ ਹੈ।
ਤਹਿਸੀਲਦਾਰ ਰਹਿੰਦੇ ਸੀ ਉਹ ਨਾਲ।
ਤਹਿਸੀਲਦਾਰ ਇਬਰਾਹਿਮ ਤਹਿਸੀਲਦਾਰ।
ਨੌਕਰੀ ਕਰਦੇ ਸੀ।
ਹਾਂਜੀ, ਇਬਰਾਹਿਮ ਤਹਿਸੀਲਦਾਰ।
ਤਹਿਸੀਲਦਾਰ ਤਹਿਸੀਲਦਾਰ ਦਾ ਨਾਂ ਕੀ ਸੀ?
ਹਾਂ।
ਉਹਦਾ ਨਾਂ ਤਾਂ ਜੀ ਅਬਦੁਲ ਗਫੂਰ।
ਅਬਦੁਲ ਗਫੂਰ ਕਹਿੰਦੇ।
ਉਹ ਮੁੰਡਾ ਤਾ ਉਹਦਾ।
ਅਬਦੁਲ ਗਫੂਰ ਤਾਂ ਇਬਰਾਹਿਮ ਦਾ ਮੁੰਡਾ ਤਾ ਕਹਿੰਦੇ।
ਹਾਂ।
ਇਬਰਾਹਿਮ ਦਾ ਮੁੰਡਾ ਸੀ।
ਇਬਰਾਹਿਮ ਦਾ।
ਵਾਕਿਆ ਤਹਿਸੀਲਦਾਰ।
ਫਜ਼ਲ ਲਾਹੀ ਦਾ।
ਹਾਂ, ਫਜ਼ਲ ਲਾਹੀ।
ਫਜ਼ਲ ਲਾਹੀ ਦਾ, ਹਾਂਜੀ।
ਤੁਸੀਂ ਕਿਹਨਾਂ ਦੇ ਪਰਿਵਾਰ ਤੋਂ?
ਹਾਂਜੀ ਹਾਂਜੀ, ਫਜ਼ਲ ਲਾਹੀ ਦਾ ਮੁੰਡਾ ਸੀਗਾ ਜੀ।
ਹਾਂ।
ਤੁਸੀਂ ਕਿਹਨਾਂ ਦੇ ਪਰਿਵਾਰ ਚ ਦੱਸਿਓ ਜਰਾ ਬਜ਼ੁਰਗਾਂ ਨੂੰ?
ਕਿਹੜੀ ਖਾਨਦਾਨ ਚੋਂ ਕਹਿੰਦੇ ਤੁਸੀਂ ਦੱਸੋ ਆਪਣੇ ਜ਼ਰਾ। ਖਾਨਦਾਨ ਮਾਹੀ ਦੇ ਵੱਜਦੇ ਨੇ।
ਮਾਹੀ ਦੇ ਵੱਜਦੇ ਤੇ ਕਹਿੰਦੇ ਮਾਹੀ ਦੇ ਜੀ।
ਉਹ ਮੇਰੇ ਸੇ ਪਹਿਲੇ ਨਹੀਂ ਗੱਲਾਂ।
ਕੋਈ ਹੋਰ ਦੱਸੋ ਆਪਣੀ ਲੋਕੇਸ਼ਨ।
ਹੋਰ ਕੋਈ ਤੁਹਾਡੇ ਘਰ ਦੇ ਕੋਈ ਨਾਲ ਦੀ ਨਿਸ਼ਾਨੀ ਕੋਈ?
ਨਾਲ ਦੇ ਘਰ ਦੇ ਨੇੜੇ ਤੇੜੇ ਹੋਰ ਕੋਈ? ਸਾਡੇ ਘਰ ਦੇ ਨਾਲ ਤਾਂ ਸਾਰੇ ਚਾਚੇ ਤਾਏ ਹੀ ਦੇ ਸੀ ਸਾਡੇ।
ਮਤਲਬ ਕੋਈ ਘਰ ਦੇ ਨੇੜੇ ਕੋਈ ਖੂਹ ਖਾ ਜਾਂ ਕੋਈ ਹੋਰ ਕੋਈ ਨਿਸ਼ਾਨੀ ਕੋਈ?
ਖੂਹ, ਕੋਈ ਬੋਹੜ, ਕੋਈ ਨਿਸ਼ਾਨੀ? ਸਾਡੇ ਘਰ ਦੇ ਅੱਗੇ ਖੂਹ ਸੀਗਾ ਜੀ।
ਉਹ ਜਿਹੜਾ ਸਾਡੇ ਕਿੰਨੇ ਉੱਥੇ।
ਹਾਂਜੀ ਹਾਂ।
ਜੇ ਤਕੀਏ ਤੋਂ ਸੜਕ ਆਉਂਦੀ ਹੈ ਨਾ ਸਿੱਧੀ।
ਤੱਕੀ ਤੋਂ ਸੜਕ ਆਉਂਦੀ ਸਿੱਧੀ।
ਹਾਂ।
ਲਹਿੰਦੇ ਨੂੰ, ਹਾਂਜੀ।
ਤੇ ਉਹ ਉੱਥੇ ਖੂਹ ਸੀਗਾ।
ਹਾਂ।
ਉਹ ਘਰਾਂ ਦੇ ਮੂਹਰੇ ਦਾ।
ਅੱਛਾ, ਘਰਾਂ ਦੇ ਮੂਹਰੇ ਆਈ ਵੀ ਤੁਹਾਡੇ ਵਾਲੀ ਉਹ।
ਚੁਬਾਰੇ ਵਾਲੇ ਨਾਲੇ ਚੁਬਾਰਾ ਤਾਂ
ਹਾਂਜੀ ਹਾਂ, ਚੁਬਾਰੇ ਦੇ।
ਹਾਂ, ਜਿੱਥੇ ਆਪਾਂ ਮੋੜ ਮੁੜੇ ਆ।
ਹਾਂਜੀ ਹਾਂ।
ਉੱਥੇ ਚੁਬਾਰਾ ਤਾਂ।
ਹਾਂ ਹਾਂ, ਠੀਕ ਹੈ ਜੀ। ਹੋਰ ਕੋਈ ਬਜ਼ੁਰਗ ਦੱਸੇ ਜਾਣਦੇ ਬਜ਼ੁਰਗਾਂ ਦਾ ਮੁੰਸ਼ੀ ਰਾਮ ਨੂੰ ਜਾਣਦੇ ਜੀ? ਤੁਹਾਡੇ ਮੁੰਸ਼ੀ ਨੂੰ ਤੁਹਾਡੇ ਪਿਤਾ ਜੀ ਨਾਲ ਕਿਹਾ ਤਾ ਜੀ?
ਕੱਲ੍ਹ
ਪ੍ਰਭੂ।
ਪ੍ਰਭੂ ਦੇ ਮੁੰਡੇ ਮੁੰਸ਼ੀ ਰਾਮ ਆ ਜੀ ਇਹ।
ਮਜ਼੍ਹਬੀਆਂ ਚੋਂ?
ਮਜਬੀਆਂ ਚੋਂ।
ਕਮੀਆਂ ਚੋਂ।
ਨਾ ਨਾ, ਹਰੀਜਨਾਂ ਵਿੱਚ।
ਆਹ ਹਰੀਜਨ ਹੋਈ ਜੀ, ਹਾਂ।
ਹਾਂ, ਮਜ਼ਹਬੀ ਦੇ ਚੂੜੇ ਆ।
ਅੱਛਾ, ਹਰੀਜਨਾਂ ਵਿੱਚੋਂ ਜੀ ਇਹ। ਹਾਂਜੀ।
ਉਹ ਵੀ ਗਾਹ ਪੁੱਛਦਾ।
ਹਾਂਜੀ।
ਇਹ ਜਿਹੜੇ ਮਤਲਬ ਜਿਹੜੇ ਆਪਣੇ ਹਰੀਜਨਾਂ ਵਿੱਚੋਂ ਆ ਜੀ ਇਹ ਮੁੰਸ਼ੀ ਰਾਮ, ਪ੍ਰਭੂ ਦੇ ਮੁੰਡੇ।
ਹਾਂ ਜੀ।
ਪ੍ਰਭੂ ਦੇ ਮੁੰਡੇ ਆ ਜੀ ਮੁੰਸ਼ੀ ਰਾਮ।
ਮੁਨਸ਼ੀ ਰਾਮ।
ਪ੍ਰਭੂ ਦੇ ਮੁੰਡੇ।
ਪ੍ਰਭੂ।
ਨਾ, ਮੈਨੂੰ ਨਹੀਂ ਪਤਾ ਮੈਂ ਤਾਂ।
ਬਾਬਾ ਨਰਾਇਣ ਚੱਲ।
ਬਾਬੇ ਨਰਾਇਣ ਨੂੰ ਜਾਣਦੇ ਤੇ ਕਹਿੰਦੇ।
ਬਾਬੇ ਨਰਾਇਣ ਨੂੰ?
ਉਹ ਸਾਡੇ ਬਾਪ ਦਾ ਬਾਪ ਦਾ।
ਨਹੀਂ ਜੀ, ਦੋ ਤਿੰਨ ਘਰ ਚਮਾਰਾਂ ਦੇ ਸੀ ਸਾਡੇ ਤਾਂ ਪਿੰਡ।
ਆਹੋ।
ਬਸ ਬਸ, ਉਹੀ ਹੈ।
ਦੋ
ਚਮਾਰਾਂ ਦੇ ਘਰ ਸੀ ਕਹਿੰਦੇ ਦੋ ਤਿੰਨ, ਬਾਕੀ ਸਾਰੇ ਮੁਸਲਮਾਨਾਂ ਦੇ ਸੀ।
ਨਾਮ।
ਆ ਫਿਰ ਉਹਨਾਂ ਵਿੱਚੋਂ ਹੀ ਆ ਇਹ, ਦੋ ਤਿੰਨ ਘਰਾਂ ਚੋਂ ਹੀ ਆ ਬਾਬਾ।
ਹਾਂ।
ਉਹਨਾਂ ਦੇ ਵਿੱਚੋਂ ਹੀ ਆ ਚਮਾਰਾਂ। ਉਹਨਾਂ ਦੇ ਨਾਂ ਕੀ ਸੀ? ਉਹਨਾਂ ਦੇ ਨਾਂ ਨਹੀਂ ਮੇਰੇ ਯਾਦ ਜੀ।
ਭੁੱਲ ਗਿਆ।
ਅੱਛਾ।
ਇੰਨੀ ਦੇਰ ਦੀਆਂ ਗੱਲਾਂ ਭੁੱਲ ਗਿਆ।
ਹਾਂ, ਫਿਰ ਇਹਨਾਂ ਦੀ ਵੀ ਛੋਟੀ ਉਮਰ ਹੋਣੀ, ਬਾਬਾ ਤਾਂ ਯਾਰ 25 26 ਸਾਲ ਦੇ ਤਾਂ ਕਹਿੰਦੇ।
ਹਾਂ।
ਇਹ ਤਾਂ ਯਾਰ ਗੱਭਰੂ ਤੇ ਯਾਰ 25 26 ਸਾਲ ਦੀ ਉਮਰ ਸੀ ਇਹਨਾਂ ਦੀ।
ਚੱਲ ਅਸੀਂ ਦੂਆ ਬਜ਼ੁਰਗਾਂ ਨੂੰ ਦੱਸ ਦਿੰਦੇ ਆ।
ਹੁਣ 100 ਦੇ ਉੱਪਰ ਹੈ।
ਪੁੱਛਣ ਜਿਹੜੀ ਪੁੱਛਣੇ।
ਇਹਨਾਂ ਦਾ ਸਾਰਾ ਪਤਾ, ਤੁਸੀਂ ਨਾਂ ਬੋਲੋ।
12 13 ਸਾਲ ਸੀ ਮੇਰੀ ਤਾਂ ਉਮਰ।
ਹਾਂ, ਇਹਨਾਂ ਦੀ 12-13 ਸਾਲ ਦੀ ਉਮਰ ਸੀ।
ਤੁਹਾਡੇ ਹੋਰ ਕੋਈ ਪੁੱਛ ਲਓ ਜਿਹੜਾ ਪੁੱਛਣਾ ਜੀ।
ਹੋਰ ਕੋਈ ਪੁੱਛਣਾ ਦੱਸਣਾ ਕਹਿੰਦੇ ਆ, ਬਜ਼ੁਰਗਾਂ ਨਾਲ ਗੱਲ ਕਰਾ ਰਹੇ ਆ।
ਉਹ ਤਾਂ ਇੰਨੇ ਜਵਾਬ ਦਿੰਦੇ ਬੰਦਾ ਪੁੱਛਦਾ।
ਹੋਰ ਤਾਂ ਕੋਈ ਨਹੀਂ ਜੀ ਪੁੱਛਣਾ ਦੱਸਣਾ।
ਚਲੋ।
ਬਾਬਾ ਉੱਥੇ ਬੈਠਾ ਉਸ ਪਿੰਡ ਦੇ ਵਿੱਚ, ਉਹਦੇ ਨਾਲ ਗੱਲ ਕਰਾ ਰਹੇ ਆ ਵੀ ਹੋਰ ਕੋਈ ਨਿਸ਼ਾਨੀ, ਕੋਈ ਪੁੱਛਣਾ ਦੱਸਣਾ ਕੋਈ। ਨਿਸ਼ਾਨੀ ਤਾਂ ਇਹ ਦੱਸੀ ਸੀ ਕਿ ਖੂਹ ਸੀ ਸਾਡੇ ਘਰਾਂ ਦੇ ਮੂਹਰੇ, ਇਮਲੀ ਦਾ ਦਰਖਤ ਆ।
ਹਾਂ ਹਾਂ,
ਅਸੀਂ ਹੁਣ ਤੁਹਾਡੇ ਜਿਹੜੇ ਘਰਾਂ ਦੇ ਮੂਹਰੇ ਖੂਹ ਦੇ ਦਰਖਤ ਨੇ, ਉੱਥੇ ਤੇ ਅਸੀਂ ਆਏ, ਉੱਥੇ ਨਵੇਂ ਕੋਠੀ ਬਣ ਗਈ, ਖੂਹ ਦੀ ਵੀਡੀਓ ਬਣਾਈ ਆ ਅਸੀਂ। ਉਹ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਬਾਅਦ ਚ ਭੇਜ ਦਾਂਗੇ। ਹੁਣ ਤੁਸੀਂ ਗੱਲ ਕਰ ਲਓ ਬਜ਼ੁਰਗਾਂ ਨਾਲ।
ਆ ਬਜ਼ੁਰਗਾਂ ਨਾਲ ਕਹਿੰਦੇ। ਹਾਂਜੀ, ਕਰਾ ਦਿਓ ਜੀ।
ਆ ਲਓ ਜੀ, ਕਰੋ, ਸਾਹਮਣੇ ਬੈਠੇ ਆ।
ਪੁੱਛੋ ਇੱਕ ਦੂਜੇ ਨੂੰ।
ਹੋਰ ਕਿਆ ਪੁੱਛਣਾ ਤੁਸੀਂ ਦੱਸੋ ਜੀ, ਤੁਸੀਂ ਜਿਹਨਾਂ ਨੂੰ ਜਾਣਦੇ ਤੁਸੀਂ ਲੈ ਦੋ ਨਾਂ, ਤੁਹਾਨੂੰ ਤਾਂ ਜ਼ਿਆਦਾ ਪਤਾ।
ਹਾਂ, ਜੱਟਾਂ ਵਿੱਚ
ਹੋਰ ਕੀ ਪੁੱਛਣਾ ਜੀ, ਮੈਂ
ਜੱਟਾਂ ਦੇ ਨਾਗਰੇ ਆ ਜੀ, ਇਹ ਨਾਗਰੇ ਜੱਟਾਂ ਚੋਂ ਤੇ।
ਇੱਕ ਨਾਮ ਨਬੀਆ ਦਾ।
ਨਬੀਆਂ ਨੂੰ ਜਾਣਦੇ ਕਹਿੰਦੇ, ਨਬੀਆਂ ਨੂੰ ਜੀ?
ਨਬੀਆ ਸੀ ਕਹਿੰਦੇ।
ਨਬੀ ਦਾ ਨਬੀਆ ਕਹਿੰਦੇ।
ਨਬੀਆ ਹੈਗਾ ਸੀਗਾ ਜੀ, ਨਬੀਆ ਅਲੀਆ।
ਨਬੀਆ ਅਲੀਆ।
ਨਬੀਆ।
ਅਲੀਆ ਤੇ ਨਬੀਆ।
ਨਬੀਆ ਆਲੋ।
ਹਾਂ ਹਾਂ ਹਾਂ, ਉਹੀ ਆ ਗਿਆ, ਉਹੀ ਆ ਗਿਆ।
ਆਲੋ।
ਹਾਂਜੀ। ਨੂੰ ਵੀ ਤੇ ਵਲੀਏ ਨੂੰ, ਦੋਨਾਂ ਨੂੰ ਜਾਣਦੇ, ਤਿੰਨਾਂ ਨੂੰ
ਪਾਪਾ ਜੀ।
ਹਾਂ, ਇਹ ਬਜ਼ੁਰਗ ਤਾਂ ਸਾਰਿਆਂ ਨੂੰ ਜਾਣਦੇ, ਇਹਨਾਂ ਦੀ 24 25 ਸਾਲ ਦੀ ਉਮਰ ਸੀ ਉਸ ਟਾਈਮ।
ਜਾਣਦੇ ਸੀ।
ਗਏ ਆ ਮਤਲਬ। ਉਹ ਇਹਨਾਂ ਨੂੰ ਜਾਣ ਉਹ ਇੱਕ ਦੂਜੇ ਨੂੰ।
ਸਹੀ ਸਹੀ। ਠੀਕ।
ਹਾਂਜੀ, ਅੰਮ੍ਰਿਤਸਰ ਰਹਿੰਦੇ ਤੇ ਕਹਿੰਦੇ
ਅੰਮ੍ਰਿਤਸਰ ਰਹਿੰਦੇ ਤੇ ਉਹ। ਕੰਮ ਕਰਦੇ।
ਅੰਮ੍ਰਿਤਸਰ। ਅੰਮ੍ਰਿਤਸਰ ਸਾਡੇ ਵੀ ਵਾਲਿਦ ਸਾਹਿਬ ਜ਼ਿਆਦਾਤਰ ਅੰਮ੍ਰਿਤਸਰ ਹੀ ਕੰਮ ਕਰਦੇ ਤੇ।
ਹਾਂ ਜੀ ਹਾਂ। ਨਾਂ ਕੀ ਤੇ ਉਹਨਾਂ ਦਾ ਵਾਲਦ ਸਾਹਿਬ ਨੇ ਤੁਹਾਡੇ?
ਨੱਥੂ ਖਾਂ ਸੀਗਾ ਜੀ, ਨੱਥੂ ਖਾਂ।
ਨੱਥੂ ਖਾਂ ਤਾਂ ਜੀ ਕਹਿੰਦੇ, ਉਹ ਵੀ ਅੰਮ੍ਰਿਤਸਰ ਕੰਮ ਕਰਦੇ ਤੇ।
ਉਹ ਨਹੀਂ ਇੱਕ ਸਾਰੇ ਪਈ।
ਨਾਗਰਿਆਂ ਚੋਂ ਸੀਗੇ ਜੀ, ਨਾਗਰਿਆਂ ਚੋਂ।
ਨਾਗਰਿਆਂ ਚੋਂ ਕਹਿੰਦੇ।
ਉਹ ਨਹੀਂ।
ਨਾਗਰਾ ਗੋਤ ਆ ਜੀ ਜੱਟਾਂ ਦੀ, ਉਹਦੇ ਵਿੱਚ ਯਾਨੀ ਕਿ।
ਲੱਥੀਗਾ ਹਰਿਆਣਾ ਗਿਆ।
ਹਾਂ ਹਾਂ।
ਹਾਂ।
ਹੋਰ ਲਿਓ ਜੀ ਬਜ਼ੁਰਗਾਂ ਨੇ ਜਿਹੜੇ ਤੁਸੀਂ ਜਾਣਦੇ ਤੇ ਹੋਰ ਬੋਲਿਓ। ਇਹ ਤਾਂ ਵਿਚਾਰੇ ਕਈ ਦਿਨ ਤੇ ਤੜਫਦੇ ਨੇ, ਉਹ ਦੱਸੀ ਜਾਓ ਹੁਣ।
ਹਾਂ ਜੀਜ।
ਸਾਨੂੰ ਮਹੀਨਾ ਹੋ ਗਿਆ ਕਹਿੰਦੇ ਜੀ।
ਜੀਜ।
ਅਜੀ।
ਜੀ ਅਜੀਜ਼ ਲੰਬੜਦਾਰ, ਅਜੀਜ਼।
ਅਜੀਤ ਲੰਬੜਦਾਰ ਨੂੰ ਕਹਿੰਦੇ ਜਾਣਦੇ?
ਅਜੀਜ਼ ਲੰਬੜਦਾਰ।
ਅਜੀਤ ਲੰਬੜਦਾਰ। ਨਾ, ਨੰਬਰਦਾਰ ਦੋ ਹੀ, ਸਾਡੇ ਦੋ ਹੀ ਨੰਬਰਦਾਰ ਤੇ ਜੀ, ਇੱਕ ਰਜਪੂਤਾਂ ਦਾ, ਇੱਕ ਜੱਟਾਂ ਦਾ।
ਹਾਂ। ਆਹੋ।
ਹਾਂ ਜੀ, ਕਿਆ ਨਾਮ ਤਾਂ ਉਹਨਾਂ ਦਾ ਜੀ?
ਇੱਕ ਕਰਮ ਲਾਹੀ ਸੀਗੇ ਜੱਟਾਂ ਦਾ।
ਹਾਂ।
ਨੱਥੂ ਖਾਂ ਦਾ ਰਜਪੂਤਾਂ ਦਾ।
ਆ ਜੰਗਲੇ ਦਾ। ਹਾਂ।
ਹਾਂ, ਨੱਥੂ ਖਾਂ ਰੰਗਣਾ ਦਾ ਜੀ।
ਹਾਂ। ਆਬਾਦਾਨ।
ਨੱਥੂ ਖਾਂ ਰਜਪੂਤਾਂ ਦਾ ਨੰਬਰਦਾਰ ਦਾ।
ਹਾਂ ਜੀ, ਰਜਪੂਤਾਂ ਦਾ। ਕਰਮ ਇਲਾਹੀ ਮਤਲਬ ਇਹ ਤਾਂ ਦੂਜੇ ਜੱਟਾਂ ਦਾ ਹੈ।
ਜੱਟਾਂ ਦਾ।
ਜੱਟਾਂ ਦਾ, ਹਾਂਜੀ। ਜੱਟਾਂ ਦਾ ਕਰਮ ਲਾਹੀ ਦਾ ਜੀ।
ਹਾਂ।
ਹਾਂਜੀ ਹਾਂ, ਠੀਕ ਹੈ, ਠੀਕ।
ਚਲੋ, ਹੋਰ ਕੁਛ ਕਹਿਣਾ ਪੁੱਛਿਓ।
ਹੋਰ ਕੁਝ ਕਹਿਣਾ ਪੁੱਛਣਾ ਜੀ? ਦੇਖ ਲਓ, ਪੁੱਛ ਲਓ ਜੇ ਕੋਈ ਯਾਦ ਆਂਦਾ ਕੁਝ।
ਹੁਣ ਅਸੀਂ ਆਏ ਵੇ ਜੀ।
ਹੁਣ ਅਸੀਂ ਆਏ ਵੇ ਪਿੰਡ 'ਚ, ਦੇਖ ਲਓ ਫਿਰ।
ਕਹਿੰਦੇ ਕੋਈ ਯਾਦ ਆਉਂਦਾ ਤੇ ਪੁੱਛ ਦੱਸ ਦੋ, ਅਸੀਂ ਬੈਠੇ ਆ ਕਹਿੰਦਾ ਕੋਲ।
ਹੋਰ ਤਾਂ ਕੋਈ ਨਹੀਂ ਯਾਦ ਜੀ ਐਡਾ।
ਚਲੋ ਠੀਕ ਹੈ ਜੀ, ਫਿਰ ਅਸੀਂ ਤੁਹਾਨੂੰ ਕਰਾਂਗੇ। ਓਕੇ ਜੀ।
ਜ਼ਮੀਨ ਕਿੱਥੇ ਕੁ ਹੁੰਦੀ ਸੀ ਤੁਹਾਡੀ?
ਜ਼ਮੀਨ ਜਮੂਨ ਦਾ ਘਰ ਦਾ ਪੁੱਛ ਲਓ।
ਘਰ ਪੁੱਛ ਲੈ।
ਜ਼ਮੀਨ ਸਾਡੀ ਜੀ, ਜ਼ਮੀਨ ਦਾ ਪੁੱਛ ਲਓ ਕਿੱਥੇ ਹੁੰਦੀ, ਖੇਤ ਕਿੱਥੇ ਹੁੰਦੇ ਸੀ? ਖੇਤ ਤਾਂ ਜੀ ਬਾਗ ਸੀਗਾ ਇੱਕ ਬੇਰੀਆਂ ਦਾ, ਇੱਕ ਅੰਬਾਂ ਦਾ।
ਹੈਗਾ।
ਇੱਕ ਬੇਰੀਆਂ ਤੇ ਕੰਬਰ ਹੈਗੇ ਜੀ, ਕਹਿੰਦੇ ਹੈਗੇ।
ਚੜ੍ਹਦੇ ਪਾਸੇ।
ਚੜ੍ਹਦੇ ਪਾਸੇ ਹੁੰਦੀ ਸੀ, ਚੜ੍ਹਦੇ ਪਾਸੇ ਪਿੰਡ ਦੇ।
ਇਹ ਬਾਗ ਜਿਹੜਾ ਹੈ ਛੋਟੀ ਛੋਟੀ ਮਕੌੜੀ ਨੂੰ ਜਾਈਏ ਨਾ ਤਾਂ ਬੇਰੀਆਂ ਦਾ ਬਾਗ ਆਉਂਦਾ ਤਾ।
ਹਾਂਜੀ ਹਾਂਜੀ। ਹਾਂ, ਛੋਟੀ ਮਕੌੜੀ ਜਾਂਦੇ ਬੇਰੀਆਂ ਦਾ ਬਾਗ ਹੈਗਾ ਚੜ੍ਹਦੇ ਪਾਸੇ ਹੀ।
ਉੱਤੇ ਪਾਸੇ।
ਆ ਜਿਹੜਾ ਚੱਕ ਵੱਲ ਨੂੰ ਰੱਖੋ, ਇੱਥੇ ਅੰਬ ਸੀਗੇ।
ਆਹੋ। ਹਾਂ।
ਹਾਂਜੀ ਹਾਂ, ਚੱਕ ਵੱਲ ਜਿਹੜਾ ਅੰਬ ਦੇ ਕਰਮੇ, ਚੱਕ ਕਰਮਾ ਵੱਲ ਨੂੰ।
ਚੱਕ ਕਰਮਾ ਸੀਗਾ ਜੀ।
ਹਾਂ।
ਚੱਕ ਕਰਮਾ ਪਤਾ ਨਹੀਂ ਜੀ, ਕਰਮਾ ਤਾਂ ਕਹਿੰਦੇ ਚੱਕ ਹੀ ਕਹਿੰਦੇ ਤੇ।
ਆਹ,
ਚੱਕੇ ਕਹਿੰਦੇ,
ਹਾਂ, ਚੱਕ ਕਹਿੰਦੇ।
ਚੱਕੇ ਗਏ।
ਚੱਕੇ ਕਹਿੰਦੇ।
ਠੀਕ ਹੈ ਜੀ।
ਕੱਲੇ ਹੀ ਚੱਕ ਕਹਿੰਦੇ ਸੀ ਜੀ, ਕਹਿੰਦੇ ਉੱਥੇ
ਹਾਂ।
ਹਾਂ ਹਾਂ, ਇੱਕ ਤੁਹਾਡੇ ਘਰ ਦੇ ਕੋਲ ਜਿਹੜਾ ਖੂਹ ਆ, ਖੂਹ ਦੀ ਵੀਡੀਓ ਬਣਾਈ ਹੈ, ਘਰ ਦੀ ਬਣਾ ਦਾਂਗੇ ਜੀ।
ਚੌਥੀ ਵਾਰੀ ਗੱਲ ਕਰ ਲਈ ਯਾਰ, ਇੱਕੇ ਗੱਲ ਬਾਤ।
ਬਿਲਕੁਲ।